ਅੱਜ ਦਾ ਜਿਹੜਾ ਇਹ ਮੁੱਦਾ ਹੈਗਾ ਸਾਡਾ ਮੈਂ ਆਂਗਣਵਾੜੀ ਯੂਨੀਅਨ ਦੀ ਪ੍ਰੈਜ਼ੀਡੈਂਟ ਵੀ ਆ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈਗਾ ਤੇ ਉਹ ਇਹ ਜਿਹੜੀ ਮੈਂ ਗੱਲਬਾਤ ਅੱਜ ਕਰਨਾ ਚਾਹਣੀ ਆ ਤੁਹਾਡੇ ਨਾਲ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ 1 ਸਾਲ ਤੋਂ ਸਾਡਾ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਸਨ ਆ ਰਿਹਾ ਹੈਗਾ ਤੁਹਾਡੇ ਸਾਹਮਣੇ ਆ ਸਾਰਾ ਰੱਖਿਆ ਵੀ ਇਹ ਆਂਗਣਵਾੜੀ ਕੇਂਦਰਾਂ ਦੇ ਵਿੱਚ ਇਹ ਸਪਲਾਈ ਹੋ ਰਿਹਾ ਸਾਨੂੰ ਤੇ ਜਿਹਦੇ ਲਈ ਅਸੀਂ ਸਰਕਾਰ ਕੋਲ ਬਾਰ ਬਾਰ ਇਹ ਮੰਗ ਉਠਾ ਰਹੇ ਆ ਲੋਕਾਂ ਵੱਲੋਂ ਲਿਖਿਆ ਮੈਂ ਇੱਥੇ ਵੀ ਲੈ ਕੇ ਆਈ ਆ ਕਿ ਆ ਲੋਕਾਂ ਨੇ ਵੀ ਲਿਖ ਲਿਖ ਕੇ ਦਿੱਤਾ ਹੋਇਆ ਵੀ ਇਹ ਰਾਸ਼ਨ ਜਿਹੜਾ ਹੈਗਾ ਇਹ ਸਹੀ ਨਹੀਂ ਹੈਗਾ ਇਹਨੂੰ ਬੰਦ ਕੀਤਾ ਜਾਵੇ ਤੇ ਇਹਦਾ ਕਾਰਨ ਕੀ ਆ ਪਹਿਲੀ ਗੱਲ ਤਾਂ ਮੈਂ ਇਹਦੀ ਬੈਕਗ੍ਰਾਉਂਡ ਦੱਸਣਾ ਚਾਹਣੀ ਆ ਕਿ ਪਹਿਲਾਂ ਜਿਹੜਾ ਸਾਡੇ ਕੋਲੇ ਸਪਲਾਈ ਆਉਂਦੀ ਸੀ ਪਿਛਲੇ 30 ਹਾਲ ਤੋਂ ਹੀ ਲਗਾਤਾਰ ਵਿੱਚੋਂ ਇੱਕ ਵਾਰੀ 2005 ਦੇ ਵਿੱਚ ਬੰਦ ਹੋਈ ਸੀ ਉਹਦੇ ਬਾਰੇ ਵੀ ਮੈਂ ਦੱਸੂਗੀ ਤੁਹਾਨੂੰ ਤੇ ਇਹ ਸਾਡੇ ਕੋਲੇ ਸਾਰਾ ਸਮਾਨ ਆਉਂਦਾ ਸੀ ਵੇਰਕਾ ਤੋਂ ਵੇਰਕਾ ਦਾ ਇੱਕ ਮਿਲਕ ਪਲਾਂਟ ਹੈਗਾ ਜਾਂ ਵੇਰਕਾ ਦੇ ਹੋਰ ਆਪਣੇ ਪ੍ਰੋਡਕਟ ਹੈਗੇ ਆ ਤੇ ਉਹਨਾਂ ਨੇ ਬਕਾਇਦਾ ਆਂਗਣਵਾੜੀ ਵਾਸਤੇ ਜਿਹੜਾ ਸਪਲਾਈ ਹੁੰਦਾ ਸੀ ਸਮਾਨ ਉਹਦੇ ਲਈ ਇੱਕ ਪਲਾਂਟ ਲਾਇਆ ਹੋਇਆ ਸੀਗਾ ਉੱਥੇ ਹੀ ਪੰਜੀਰੀ ਬਣਦੀ ਸੀ ਉੱਥੇ ਸਾਰਾ ਸਮਾਨ ਬਣਦਾ ਸੀਗਾ ਤੇ ਉੱਥੋਂ ਹੀ ਸਾਨੂੰ ਸਪਲਾਈ ਹੁੰਦਾ ਸੀਗਾ ਤੇ ਉਹਦੇ ਵਿੱਚ ਬਕਾਇਦਾ ਦੇਸੀ ਘੋ ਪਾ ਕੇ ਦਿੱਤਾ ਜਾਂਦਾ ਸੀਗਾ ਉਹਦੀ ਕੁਆਲਿਟੀ ਵੀ ਬਹੁਤ ਵਧੀਆ ਸੀ ਲੋਕਾਂ ਦੀ ਡਿਮਾਂਡ ਵੀ ਬੜੀ ਸੀ ਵੀ ਜਿਹੜਾ ਉਹ ਪੰਜੀਰੀ ਬੱਚਿਆਂ ਨੂੰ ਸਾਡੇ ਨੂੰ ਵਧੀਆ ਲੱਗਦੀ ਐ ਸਾਨੂੰ ਦਿਓ ਸੁੱਕਾ ਦੁੱਧ ਵੀ ਬੜਾ ਵਧੀਆ ਆਉਂਦਾ ਸੀਗਾ ਤੇ ਜਿਹੜਾ ਉਹਨਾਂ ਦਾ ਘਿਓ ਵੀ ਹੁੰਦਾ ਸੀਗਾ ਉਹ ਵੀ ਬਹੁਤ ਵਧੀਆ ਸੀ ਜਿਹੜਾ ਪਹਿਲੇ ਸਮੇਂ 'ਚ ਸਾਡੇ ਕੋਲੇ ਸਮਾਨ ਆਉਂਦਾ ਸੀਗਾ ਪਰ ਇਹਨਾਂ ਨੇ ਕੀ ਕੀਤਾ ਜਦੋਂ ਤੋਂ ਇਹ ਸਰਕਾਰ ਆਈ ਇਹਨਾਂ ਨੇ ਇੱਕ ਸਾਲ ਇਸ ਗੱਲ ਤੇ ਲਾਇਆ ਵੀ ਜਿਹੜਾ ਇਹ ਸਾਰਾ ਰਾਸ਼ਨ ਆ ਰਿਹਾ ਹੈਗਾ ਵੀ ਆਪਾਂ ਇਹਦੇ 'ਚੋਂ ਪੈਸੇ ਕਿਵੇਂ ਬਣਾ ਸਕਦੇ ਆ ਇਹਨਾਂ ਨੇ ਜਿਹੜਾ ਮਿਲ ਆਪਣਾ ਵੇਰਕਾ ਦਾ ਪਲਾਂਟ ਸੀਗਾ ਪੰਜੀਰੀ ਵਾਲਾ ਜਾਂ ਮਿਲਕ ਦਾ ਉਹ ਸਾਰੇ ਇਸ ਵੇਲੇ ਬੰਦ ਹੋ ਗਏ ਜਿਹੜੇ ਕਿ ਸਾਡੇ ਸਟੇਟ ਦੇ ਐਸੈਟ ਸੀਗੇ ਜਿਹੜੇ ਜਿੱਥੋਂ ਕਿਸਾਨਾਂ ਨੂੰ ਲਾਭ ਹੁੰਦਾ ਸੀ ਸਾਡੀ ਸਟੇਟ ਨੂੰ ਲਾਭ ਹੁੰਦਾ ਸੀ ਉਹ ਸਾਰੇ ਇਹਨਾਂ ਨੇ ਬੰਦ ਕਰਤੇ ਇਹਨਾਂ ਨੇ ਮਾਰਕ ਫੈਡ ਨੂੰ ਦੇਤਾ ਮਾਰਕ ਫੈਡ ਨੇ ਅੱਗੋਂ ਪ੍ਰਾਈਵੇਟ ਕੰਪਨੀਆਂ ਨੂੰ ਸਾਰਾ ਜਿਹੜਾ ਸਮਾਨ ਦੇਤਾ ਵੀ ਪੰਜੀਰੀ ਬਣਾਉਣ ਦਾ ਜਾਂ ਦਲੀਆ ਬਨਾਇਆ ਇਹਨਾਂ ਨੇ ਜਿਹੜੀ ਖਿਚੜੀ ਬਣਾਈ ਇਹ ਸਾਰਾ ਸਮਾਨ ਇੱਕ ਪ੍ਰਾਈਵੇਟ ਕੰਪਨੀ ਨੂੰ ਦੇਤਾ ਇਹਨਾਂ ਨੇ ਅੱਗੋਂ ਠੇਕੇ ਤੇ ਚੜਾਤਾ ਪਹਿਲੀ ਕਾਰਨ ਤਾਂ ਮੈਂ ਇਹ ਸਵਾਲ ਉਠਾਉਣਾ ਚਾਹਣੀ ਹੈ ਕਿ ਕੀ ਕਾਰਨ ਸੀ ਕਿ ਇਹਨਾਂ ਨੂੰ ਵੇਰਕਾ ਦੇ ਵਿੱਚੋਂ ਇਹ ਸਮਾਨ ਵਾਪਸ ਕਿਉਂ ਲੈਣਾ ਪਿਆ ਉਹਦਾ ਇਹ ਹੈ ਕਿ ਇਹਨਾਂ ਨੂੰ ਉੱਥੋਂ ਕੋਈ ਸਰਕਾਰੀ ਕੰਪਨੀ 'ਚ ਕੋਈ ਕਮਿਸ਼ਨ ਨਹੀਂ ਮਿਲਦਾ ਸੀਗਾ ਇਸ ਕਰਕੇ ਉਹਨੂੰ ਉੱਥੇ ਤਾਲੇ ਲਾਤੇ ਪਲਾਂਟ ਨੂੰ ਬੰਦ ਕਰਤਾ ਤੇ ਪ੍ਰਾਈਵੇਟ ਨੂੰ ਇਹਨਾਂ ਨੇ ਚੱਕ ਕੇ ਅੱਗੋਂ ਠੇਕੇ ਤੇ ਸਮਾਨ ਦੇਤਾ ਤੇ ਉਸ ਕੰਪਨੀ ਨੂੰ ਦਿੱਤਾ ਇਹਨਾਂ ਨੇ ਚੰਡੀਗੜ੍ਹ ਸਵੀਟਸ ਨੂੰ ਜਿਹਦੇ ਬਾਰੇ ਦੋ ਵਾਰੀ ਰੋਲਾ ਪੈ ਚੁੱਕਿਆ ਹੈ ਕਿ ਉਹ ਬਲੈਕਲਿਸਟਡ ਕੰਪਨੀ ਹੈ ਇੱਕ ਵਾਰੀ ਉਹਨਾਂ ਨੇ ਹਿਮਾਚਲ ਦੇ ਵਿੱਚ ਮਠਿਆਈ ਪੇਸ਼ ਕੀਤੀ ਦਿੱਤੀ ਆਪਣੀ ਆ ਮੇਰੇ ਕੋਲੇ ਸਬੂਤ ਹੈਗਾ ਕਿ ਉੱਥੋਂ ਵੀ ਉਹਨੂੰ ਬਲੈਕਲਿਸਟ ਕੀਤਾ ਗਿਆ ਕਿ ਉਹਦੇ ਵਿੱਚ ਫੰਗਸ ਪਾਈ ਗਈ ਹੈ ਦੂਜੀ ਵਾਰੀ ਉਹਨਾਂ ਨੇ ਵੇਰਕਾ ਨੂੰ ਆਪਣੀਆਂ ਪਿੰਡੀਆਂ ਬਣਾ ਕੇ ਦਿੱਤੀਆਂ ਸੀਗੀਆਂ ਉਹ ਵੀ ਉਹਨਾਂ ਦੇ ਵੀ ਉਹ ਸਹੀ ਨਹੀਂ ਆਈਆਂ ਉਹ ਵੀ ਉਹਨਾਂ ਨੇ ਉਹਨੂੰ ਕਿਹਾ ਵੀ ਤੁਹਾਡਾ ਸਹੀ ਨਹੀਂ ਸੈਂਪਲ ਫੇਲ ਹੈ ਤਾਂ ਉਹਨਾਂ ਨੇ ਵੀ ਉਹਨੂੰ ਜਵਾਬ ਦਿੱਤਾ ਪਰ ਇਹਨਾਂ ਨੇ ਇੱਕ ਬਲੈਕਲਿਸਟਡ ਕੰਪਨੀ ਨੂੰ ਠੇਕਾ ਦਿੱਤਾ ਉਹੀ ਅੱਜ ਤੱਕ ਸਪਲਾਈ ਕਰ ਰਹੀ ਹੈ ਤੇ ਜਿਹੜਾ ਮੈਂ ਸਾਡੀ ਪੰਜੀਰੀ ਹੁੰਦੀ ਸੀ ਖਾਸ ਕਰਕੇ ਹਾਲਾਂਕਿ ਸਾਰੇ ਆ ਸਾਰਾ ਸਮਾਨ ਹੈ ਜਿਹੜਾ ਪੈਕਟਾਂ ਦੇ ਵਿੱਚ ਹੈਗਾ ਇਹ ਬਾਹਰ ਵੀ ਹੈਗਾ ਆ ਆ ਪੰਜੀਰੀ ਤੁਸੀਂ ਦੇਖੋ ਵੀ ਇਹ ਬਿਲਕੁਲ ਕੱਚੀ ਪੰਜੀਰੀ ਆ ਇਹਦੇ ਵਿੱਚ ਜਿਹੜਾ ਕੁਛ ਇਹਨਾਂ ਨੇ ਉੱਤੇ ਲਿਖਿਆ ਹੋਇਆ ਹੈਗਾ ਇਹਦੇ ਵਿੱਚ ਹੈ ਨਹੀਂਗਾ ਉਹ ਤੇ ਵੇਰਕਾ ਦੇਸੀ ਕਿਉਂ ਪਾਉਂਦਾ ਸੀ ਇਸ ਪੰਜੀਰੀ ਦੇ ਵਿੱਚ ਇਹ ਉਹਦੇ 'ਚ ਡਾਲਡਾ ਪਾਉਣਾ ਸ਼ੁਰੂ ਕਰਤਾ ਹੁਣ ਤੁਸੀਂ ਦੇਖੋ ਵੀ ਛੋਟੇ ਰਿਫਾਈਨਡ ਐ ਸੋਰੀ ਡਾਲਡਾ ਵੀ ਨਹੀਂ ਡਾਲਡਾ ਤਾਂ ਕਿਤੇ ਬੈਟਰ ਹੋ ਸਕਦਾ ਠੀਕ ਐ ਤੇ ਪਰ ਉਹ ਦੇਸੀ ਪਾਉਂਦਾ ਸੀ ਵੇਰਕਾ ਇਹਨਾਂ ਨੇ ਰਿਫਾਈਂਡ ਹੁਣ ਮਾਂ ਨੂੰ ਪੰਜੀਰੀ ਮਿਲ ਰਹੀ ਹੈ ਜਿਹਨੂੰ ਬੱਚਾ ਹੋਣ ਵਾਲਾ ਆ ਆ ਦੇਸੀ ਘੋਦੀ ਵੇਰਕਾ ਦੀ ਫੋਟੋ ਹੈਗੀ ਆ ਪੁਰਾਣੀ ਸਾਡੇ ਕੋਲੇ ਵੀ ਇਹ ਦੇਸੀ ਘੋਦੀ ਦੀ ਪੰਜੀਰੀ ਹੁੰਦੀ ਸੀਗੀ ਤੇ ਹੁਣ ਇਹ ਆ ਇਹਦੇ ਚ ਰਿਫਾਈਂਡ ਵਾਲੀ ਹੈਗੀ ਆ ਤੇ ਹੁਣ ਮਾਂ ਦੀ ਸਿਹਤ ਤੇ ਕੀ ਅਸਰ ਪਊਗਾ ਰਿਫਾਈਂਡ ਖਾ ਕੇ ਬੱਚੇ ਦੀ ਸਿਹਤ ਜਿਹੜਾ ਹੁਣ ਅੱਗੋਂ ਬੱਚਾ ਜਦੋਂ 6 ਮਹੀਨੇ ਦਾ ਹੋ ਜਾਂਦਾ ਫਿਰ ਉਹਨੂੰ ਅਸੀਂ ਦੇਣਾ ਸ਼ੁਰੂ ਕਰਦੇ ਆਂ ਇਹ 6 ਸਾਲ ਤੱਕ ਇਹ ਸਾਰਾ ਖਾਣਾ ਬੱਚੇ ਦੇ ਪੇਟ 'ਚ ਜਾਂਦਾ ਹੈ ਪਰ 1 ਸਾਲ ਤੋਂ ਇਹ ਅਸੀਂ ਉਹ ਬੱਚਿਆਂ ਨੂੰ ਦੇ ਰਹੇ ਆ ਮੇਰੇ ਕੋਲ ਬਕਾਇਦਾ ਲਿਖਿਆ ਹੋਇਆ ਵੀ ਛੋਟੇ-ਛੋਟੇ ਬੱਚਿਆਂ ਦੀਆਂ ਵੀਡੀਓ ਵੀ ਹੈਗੀਆਂ ਸਾਡੇ ਕੋਲੇ ਮਾਵਾਂ ਦੀਆਂ ਵੀਡੀਓ ਵੀ ਹੈਗੀਆਂ ਜਿਹੜੇ ਬੱਚਿਆਂ ਨੇ ਮਨਾਂ ਕੀਤਾ ਹੈਗਾ ਕਿ ਅਸੀਂ ਇਹ ਖਾਣਾ ਨਹੀਂ ਖਾ ਸਕਦੇ ਬੱਚੇ ਉਹਨੂੰ ਲਾਈਕ ਹੀ ਨਹੀਂ ਕਰਦੇ ਹੈਗੇ ਉਸ ਖਾਣੇ ਨੂੰ ਸੋ ਇਸ ਕਰਕੇ ਵੀ ਬੱਚਿਆਂ ਦੀ ਸਿਹਤ ਨਾਲ ਖਲਵਾੜ ਹੈ ਸਾਡਾ ਜਿਹੜਾ ਪੰਜਾਬ ਦਾ ਸਟੇਟ ਦਾ ਜਿਹੜਾ ਐਸਿਡ ਸੀਗਾ ਸਾਡਾ ਵੇਰਕਾ ਦਾ ਇਹਨਾਂ ਨੇ ਉਹਨੂੰ ਬਰਬਾਦ ਕੀਤਾ ਤੇ ਕਿਸਾਨਾਂ ਤੇ ਵੀ ਇਹਦਾ ਸਿੱਧਾ ਹੀ ਅਸਰ ਪੈਂਦਾ ਨਾ ਉਹ ਸਾਰਾ ਉਹਨਾਂ ਦੇ ਨਾਲ ਹੀ ਜੁੜਿਆ ਹੋਇਆ ਉੱਥੋਂ ਹੀ ਸਮਾਨ ਆਉਂਦਾ ਸੀ ਉੱਥੋਂ ਹੀ ਬਣਦਾ ਸੀ ਸੋ ਇਹ ਦਿਖਾਉਣ ਲਈ ਕੁਝ ਹੋਰ ਹੈਗੇ ਆ ਕਿ ਅਸੀਂ ਬਹੁਤ ਹਤੈਸ਼ੀ ਆਂ ਜੀ ਪਰ ਇਹ ਕੰਮ ਇਹ ਉਹ ਕਰਦੇ ਵੀ ਇਹ ਹੁਣ 5-600 ਕਰੋੜ ਰੁਪਏ ਦਾ ਬਜਟ ਹੈ ਜਿਹੜਾ ਇਹਨਾਂ ਦੇ ਆ ਸਾਰਾ ਸਮਾਨ ਹੈਗਾ ਜਿਹਦਾ ਵੇਖਿਆ ਜਾਵੇ ਤਾਂ ਇਹਦਾ ਖਰਚਾ ਜਿਹੜਾ ਅੱਧੋ-ਅੱਧ ਕਮਾਈ ਹੈ ਇਹਦੇ ਚੋਂ ਤੇ ਹੁਣ ਇਹਦਾ ਹੈ ਨਹੀਂ ਵੀ ਕੱਲੀ ਕੰਪਨੀ ਖਾ ਰਹੀ ਹੋਊਗੀ ਇਹਦੇ ਚੋ ਸਰਕਾਰ ਵੀ ਖਾ ਰਹੀ ਹੈ ਅਫਸਰ ਵੀ ਖਾ ਰਹੀ ਹੈ ਸਾਰੇ ਖਾ ਰੇ ਹੈਗੇ ਜੇ ਇਹਨਾਂ ਨੇ ਖਾਣ ਦੇ ਲਾਲਚ ਦੇ ਵਿੱਚ ਹੀ ਵੇਰਕਾਦੋ ਖੋ ਕੇ ਇਹਨਾਂ ਨੇ ਜਿਹੜਾ ਮਾਰਕ ਫੈਡ ਰਾਈ ਅੱਗੇ ਵੰਡਿਆ ਹੈਗਾ ਤੇ ਸੋ ਇਹ ਮੈਂ ਮੁੱਦਾ ਉਠਾਉਣਾ ਚਾਹਣੀ ਹੈ ਕਿ ਇਹਨਾਂ ਨੇ ਬਿਲਕੁਲ ਗਲਤ ਕੀਤਾ ਤੇ ਅਸੀਂ ਇੱਕ ਸਾਲ ਤੋਂ ਮੇਰੇ ਕੋਲੇ ਆ ਸਾਰਾ ਰਿਕਾਰਡ ਹੈਗਾ ਲੋਕਾਂ ਦਾ ਲਿਖਿਆ ਹੋਇਆ ਸਾਡੇ ਮੰਗ ਪੱਤਰ ਹੈ ਅਖਬਾਰਾਂ ਚ ਅਸੀਂ ਖਬਰਾਂ ਦਿੱਤੀਆਂ ਸਾਡੇ ਫੇਸਬੁੱਕ ਤੇ ਜਿਹੜੇ ਸਾਡਾ ਪੇਜ ਬਣਿਆ ਉਹਦੇ ਤੇ ਅਸੀਂ ਬਕਾਇਦਾ ਵੀਡੀਓ ਪਾਈਆਂ ਪਰ ਇਹਨਾਂ ਦੀ ਕੋਈ ਇਹਨਾਂ ਨੇ ਅਸਰ ਨਹੀਂ ਕੀਤਾ ਇਸ ਗੱਲ ਦਾ ਵੀ ਕੋਈ ਗੱਲ ਨਹੀਂ ਚੱਲੀ ਜਾਣ ਦੋ ਚੱਲੀ ਜਾਣ ਦੋ ਹਾਲੇ ਤੱਕ ਵੀ ਉਵੇਂ ਹੀ ਚੱਲ ਰਿਹਾ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਤਾਂ ਇਹਨਾਂ ਨੇ ਖਾਣਾ ਜਿਹੜਾ ਹੈਗਾ ਉਹ ਐਨਜੀਓ ਨਹੀਂ ਦਿੱਤਾ ਹੋਇਆ एनजीओ राई खाना जेड़ा हैगा ਫਰੋਜਪੁਰ ਫਾਜ਼ਲਕਾ ਤੇ ਹੁਸ਼ਿਆਰਪੁਰ ਐਨਜੀਓ ਰਾਈ ਖਾਣਾ ਜਿਹੜਾ ਸਰਵ ਹੁੰਦਾ ਹੁਣ ਇਹਦੇ ਨਾਲ ਕੀ ਹੈ ਇੱਕ ਤਾਂ ਜਿਹੜੀ ਵੇਰਕਾ ਤੇ ਮਾਰਪਈ ਦੂਜਾ ਜਿਹੜਾ ਹੁਣ ਇਹ ਆ ਜਿਹੜਾ ਸਮਾਨ ਆ ਨਾ ਇਹ ਸਾਨੂੰ ਇਹ ਕਹਿੰਦੇ ਆ ਵੀ ਤੁਸੀਂ ਆਂਗਣਵਾੜੀ ਚ ਕੋਕੀ ਨਹੀਂ ਕਰਨਾ ਜਦੋਂ ਤੋਂ ਕਰੋਨਾ ਹੋਇਆ ਅੰਗਣਵਾੜੀ ਦੇ ਵਿੱਚ ਕੋਕੀ ਬੰਦ ਕਰਤਾ ਇਹਨਾਂ ਨੇ ਤੇ ਹੁਣ ਜਿਹੜਾ ਹੈਗਾ ਸਾਨੂੰ ਕਹਿੰਦੇ ਇਹਨੂੰ ਕੱਚਾ ਹੀ ਲੋਕਾਂ ਦੇ ਘਰਾਂ ਦੇ ਵਿੱਚ ਸਰਵ ਕਰ ਦੋ ਤੇ ਇਹਦੇ ਨਾਲ ਕੀ ਹੈ ਸਾਡੀਆਂ ਹੈਲਪਰਾਂ ਦੀ ਨੌਕਰੀ ਤੇ ਵੀ ਅਸਰ ਪੈ ਰਿਹਾ ਹੈਗਾ ਵੀ ਉਹ ਕਿੰਨੀ ਦੇਰ ਉਹਨਾਂ ਨੂੰ ਆਏ ਪੇ ਮਿਲੂਗੀ ਉਹਨਾਂ ਕੋਲ ਕੰਮ ਹੀ ਹੈ ਨਹੀਂ ਕੋਈ ਇਹਨੂੰ ਕੁੱਕ ਕਰਨਾ ਵੀ ਅੰਗਣਵਾੜੀਆਂ ਛੁਪ ਬੰਦ ਕਰਤਾ ਇਹਨਾਂ ਨੇ ਹੁਸ਼ਿਆਰ ਹੋਰੇ ਜੀ ਤਾਂ ਜੈਨਕੀ ਹਰ ਤਰ੍ਹਾਂ ਦੇ ਨਾਲ ਸਰਕਾਰ ਜਿਹੜੀ ਹੈਗੀ ਆ ਹਰ ਚੀਜ਼ ਨੂੰ ਇਫੈਕਟ ਕਰ ਰਹੀ ਹੈਗੀ ਆ ਅੰਗਣਵਾੜੀ ਨੂੰ ਖਾਸ ਤੌਰ ਤੇ ਇਫੈਕਟ ਕਰ ਰਹੀ ਹੈਗੀ ਆ ਤੇ ਉਦੇ ਨਾਲ ਕੀ ਹੈ ਕਿ ਜਦੋਂ ਅਸੀਂ ਲੜਦੇ ਆ ਸੰਘਰਸ਼ ਕਰਿਆ ਅਸੀਂ 1 ਸਾਲ ਤੋਂ ਲਗਾਤਾਰ ਕਹਿ ਰਹੇ ਆ ਕਹਿ ਰਹੇ ਆ ਇਹਨਾਂ ਨੇ ਕੋਈ ਅਸਰ ਨਹੀਂ ਕੀਤਾ ਤਾਂ ਹੁਣ ਜਦੋਂ ਮੈਂ ਸਾਰੇ ਮੁੱਦੇ ਚੁੱਕ ਰਹੀ ਆ ਤਾਂ ਸਰਕਾਰ ਨੇ ਮੈਨੂੰ ਜਿਹੜਾ ਨੌਕਰੀ ਤੋਂ ਕੱਢ ਦਿੱਤਾ ਪਿਛਲੇ 17 ਜਿਹੜੀ ਆ ਹੁਣ ਗਈ ਹੈ 17 ਜੂਨ ਨੂੰ ਛੁੱਟੀਆਂ ਦੇ ਵਿੱਚ ਇਹਨਾਂ ਨੇ ਇੱਕ ਮੈਨੂੰ ਨੋਟਿਸ ਠਮਾਤਾ ਵੀ ਅਸੀਂ ਤੁਹਾਨੂੰ ਨੌਕਰੀ ਤੋਂ ਕੱਢ ਰਹੇ ਆ ਤੇ ਨੌਕਰੀ ਤੋਂ ਮੈਨੂੰ ਕੱਢਣ ਦਾ ਕਾਰਨ ਵੀ ਇੰਨਾ ਹਾਸੋ ਹੀਣਾ ਹੈਗਾ ਕਿ ਉਹਦਾ ਕੋਈ ਸਿਰ ਪੈਰ ਨਹੀਂ ਹੈਗਾ ਕਿ ਤੁਸੀਂ ਆਂਗਣਵਾੜੀ ਕੇਂਦਰ ਦੇ ਵਿੱਚੋਂ ਛੁੱਟੀਆਂ 20 ਤੋਂ ਵੱਧ ਲਈਆਂ ਕਿਤੇ ਵੀ ਇਹ ਲੈਟਰ ਹੀ ਹੈ ਨਹੀਂ ਸੀ ਵੀ ਤੁਸੀਂ ਕਿੰਨੀਆਂ ਛੁੱਟੀਆਂ ਲੈ ਸਕਦੇ ਹੋ ਪਿਛਲੇ 30 ਸਾਲ ਤੋਂ ਮੈਂ 20 ਤੋਂ ਵੱਧ ਛੁੱਟੀਆਂ ਲੈ ਰਹੀ ਸੀ ਹਰ ਆਂਗਣਵਾੜੀ ਵਰਕਰ ਹੀ ਲੈਂਦੀ ਹੈ ਅਮਪਲਾਈ ਵੀ ਲੈਂਦੇ ਹੋਣਗੇ ਜਦੋਂ ਕਿਸੇ ਨੂੰ ਬਿਮਾਰਸ਼ ਮਾਰਾ ਲੋੜ ਪੈਂਦੀ ਹੈ ਛੁੱਟੀ ਬੰਦਾ ਵਿਦਾਊਟ ਪੇ ਲੈਂਦਾ ਹੈ ਛੁੱਟੀ ਮੇਰੀ ਮਨਜ਼ੂਰ ਹੈ ਛੁੱਟੀ ਦੀ ਤਨਖਾਹ ਕੱਟੀ ਗਈ ਹੈ ਤੇ ਬਿਨਾਂ ਵਜ੍ਹਾ ਜਿਹੜਾ ਹੈਗਾ ਮੈਨੂੰ ਨੌਕਰੀ ਤੋਂ ਕੱਢਿਆ ਗਿਆ ਤੇ ਮਈ 24 ਦੇ ਵਿੱਚ ਇੱਕ ਲੈਟਰ ਜਾਰੀ ਕਰਦੇ ਆ ਵੀ ਕੋਈ ਵੀ ਅੰਗਣਵਾੜੀ ਵਰਕਰ 20 ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀ ਉਸ ਦਿਨ ਤੋਂ ਬਾਅਦ ਮੈਂ ਇੱਕ ਵੀ ਛੁੱਟੀ ਨਹੀਂ ਲਈ ਜਿਸ ਦਿਨ ਇਹਨਾਂ ਨੇ ਲੈਟਰ ਕੱਢਤੀ ਉਸ ਦਿਨ ਤੋਂ ਬਾਅਦ ਮੈਂ ਇੱਕ ਵੀ ਛੁੱਟੀ ਨਹੀਂ ਲਈ ਪਰ ਇਹਨਾਂ ਨੇ ਮੈਨੂੰ ਸਜ਼ਾ ਦਿੱਤੀ ਹੈ 2023 ਦੀਆਂ ਛੁੱਟੀਆਂ ਦੀ ਤੇ ਜਿਹੜੀਆਂ ਮੇਰੀਆਂ ਮਨਜ਼ੂਰ ਆ ਜਿਨ੍ਹਾਂ ਦੀ ਮੈਂ ਪੇ ਲਈ ਆ ਸਿਰਫ ਬਦਲਾਖੋਰੀ ਕਰਕੇ ਕਿ ਮੈਂ ਜਿਹੜੇ ਹੈਗੇ ਵੀ ਇਹ ਅੰਗਣਵਾੜੀਆਂ ਦੇ ਮੁੱਦੇ ਕਿਉਂ ਚੁੱਕ ਰਹੀਆਂ ਅੰਗਣਵਾੜੀ ਦੀ ਗੱਲ ਕਿਉਂ ਕਰ ਰਹੀ ਹੈਗੀਆਂ ਨਾਲ ਹੀ ਮੈਂ ਗੱਲ ਕਹਿਣਾ ਚਾਹਣੀ ਹੈ ਕਿ ਮਈ 2005 ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਸੀਗੀ ਉਦੋਂ ਉਦੋਂ ਵੀ ਆਂਗਣਵਾੜੀ ਕੇਂਦਰਾਂ ਦਾ ਰੱਸ਼ ਨੇ ਇਸੇ ਤਰ੍ਹਾਂ ਇੱਕ ਵਾਰੀ ਬੰਦ ਕਰ ਦਿੱਤਾ ਗਿਆ ਸੀ ਮਰੁੰਡਾ ਦਿੱਤਾ ਜਾ ਰਿਹਾ ਸੀਗਾ ਬਿਸਕਟ ਦਿੱਤੇ ਜਾ ਰਹੇ ਸੀ ਮੁਰਮਰੇ ਦਿੱਤੇ ਜਾ ਰਹੇ ਸੀ ਉਹਦੇ ਲਈ ਵੀ ਅਸੀਂ ਬਹੁਤ ਲੜਾਈ ਕੀਤੀ ਸੰਘਰਸ਼ ਕੀਤਾ ਵੀ ਇਹ ਸਹੀ ਨਹੀਂ ਹੈਗੇ ਉਹਨਾਂ ਨੂੰ ਵੀ ਉੱਲੀ ਲੱਗੀ ਹੁੰਦੀ ਸੀ ਪਸੂ ਵੀ ਨਹੀਂ ਖਾਂਦੇ ਸੀ ਹੁਣ ਵੀ ਸਾਡੇ ਕੋਲ ਇਹਦੀਆਂ ਵੀ ਵੀਡੀਓ ਹੈਗੀਆਂ ਲੋਕਾਂ ਦੀਆਂ ਸਾਡੇ ਕੋਲੇ ਰਿਕਾਰਡਿੰਗਾਂ ਹੈਗੀਆਂ ਲੋਕ ਇਹ ਕਹਿੰਦੇ ਵੀ ਪਸ਼ੂ ਵੀ ਨਹੀਂ ਖਾਂਦੇ ਜੀ ਆਹ ਰਾਸ਼ਨ ਪਸ਼ੂਆਂ ਨੂੰ ਪਾ ਦਈਏ ਨਾ ਉਹ ਵੀ ਡਿਨਾਈ ਕਰਦੇ ਆ ਵੀ ਅਸੀਂ ਨਹੀਂ ਖਾਣਾ ਇਹ ਇੰਨਾ ਕੌੜਾ ਹੈਗਾ ਉਦੋਂ ਵੀ ਪਸ਼ੂ ਨਹੀਂ ਖਾਂਦੇ ਸੀਗੇ ਤਾਂ ਅਸੀਂ ਲੜੇ ਤਾਂ ਉਸ ਸਰਕਾਰ ਨੇ ਵੀ ਸਾਡੀਆਂ ਚਾਰ ਆਂਗਣਵੜੀ ਵਰਕਰਾਂ ਬਠਿੰਡੇ ਦੀਆਂ ਨੌਕਰੀ ਤੋਂ ਕੱਢਤੀਆਂ ਸੀ ਉਦੋਂ ਵੀ ਪਰ ਅਸੀਂ ਉਹ ਜੈਪੁਰ ਦੀ ਕੰਪਨੀ ਸੀ ਉਹਨੂੰ ਬਲੈਕਲਿਸਟ ਵੀ ਕਰਾਇਆ ਵਾਪਸ ਫਿਰ ਵੇਰਕਾ ਦੇ ਵਿੱਚ ਸਾਰਾ ਸਮਾਨ ਵੰਡਣਾ ਸ਼ੁਰੂ ਹੋਇਆ ਤੇ ਅੱਜ ਤੱਕ ਉਹ ਉਵੇਂ ਹੀ ਬਣਦਾ ਰਿਹਾ ਉਹ ਵਰਕਰਾਂ ਨੂੰ ਵੀ ਅਸੀਂ ਬਹਾਲ ਕਰਾਇਆ ਪਰ ਇਹ ਸਰਕਾਰ ਇੰਨੀ ਜਿੱਦੀ ਹੈ ਕਿ 1 ਸਾਲ ਤੋਂ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਕਾਰਨ ਸਿਰਫ ਇਹਦਾ ਇਹ ਹੈਗਾ ਕਿ ਇਹ ਕਮਿਸ਼ਨ ਖਾਣਾ ਚਾਹੁੰਦੇ ਆ ਜਿਹੜਾ ਖਾ ਹੀ ਰਿਹਾ ਚਾਹੁੰਦੇ ਨਹੀਂ ਖਾ ਹੀ ਰਿਹਾ ਇਹ ਹੁਣ ਇੱਕ ਇਹ ਵੀ ਹੈਗਾ ਕਿ ਪੈਸਾ ਜਿਹੜਾ ਸੈਂਟ ਪਰਸੈਂਟ ਹੈ ਸੈਂਟਰ ਸਰਕਾਰ ਦਿੰਦੀ ਹੈ ਤੇ ਇਹ ਉਸ ਪੈਸੇ ਨੂੰ ਕਈ ਸਟੇਟਾਂ ਦੇ ਵਿੱਚ ਹੈਗਾ ਸਾਡੇ ਨਾਲ ਦੀ ਸਟੇਟ ਜਿਹੜੀ ਜਿਵੇਂ ਹਰਿਆਣਾ 'ਚ ਹੈਗਾ ਰਾਜਸਥਾਨ ਦੇ ਵਿੱਚ ਹੈਗਾ ਯੂਪੀ ਦੇ ਵਿੱਚ ਹੈਗਾ ਕਿ ਟੋਟਲ ਪੈਸਾ ਆਂਗਣਵਾਲੀ ਵਰਕਰ ਨੂੰ ਦੇ ਦਿੱਤਾ ਜਾਂਦਾ ਤੇ ਉਹਨੂੰ ਇਹ ਕਿਹਾ ਜਾਂਦਾ ਵੀ ਆ ਮੈਨੂੰ ਹੈ ਇਹਦੇ ਹਿਸਾਬ ਨਾਲ ਤੁਸੀਂ ਬੱਚਿਆਂ ਨੂੰ ਖਾਣਾ ਦੇਣਾ ਉਹ ਆਪੇ ਹੀ ਖਾਣਾ ਖਰੀਦਦੀਆਂ ਆਪੇ ਹੀ ਪਕਾਉਂਦੀਆਂ ਆਪੇ ਹੀ ਬੱਚਿਆਂ ਨੂੰ ਦਿੰਦੀਆਂ ਜਾਂ ਗਰੁੱਪ ਬਣੇ ਹੋਏ ਆ ਉਹ ਗਰੁੱਪਾਂ ਰਾਹੀਂ ਇਹ ਸਾਰਾ ਖਾਣਾ ਡਿਲੀਵਰ ਕਰਦੀਆਂ ਪਰ ਪੰਜਾਬ ਦੇ ਵਿੱਚ ਇਹ ਹੈਗਾ ਕਿ ਸਾਨੂੰ ਜਿਹੜਾ ਕੱਚਾ ਸਮਾਨ ਦੇ ਦਿੱਤਾ ਜਾਂਦਾ ਸੀਗਾ ਅਸੀਂ ਸਾਡੀਆਂ ਹੈਲਪਰ ਲੈਣ ਕੇ ਸਾਰਾ ਸਮਾਨ ਵੇਖ ਕੇ ਜਿਵੇਂ ਦਲੀਆ ਹੁਣ ਆ ਦਲੀਆ ਜਿਹੜਾ ਇਹਦੇ ਚ ਕਿਰਕ ਨਹੀਂ ਹੈਗੀ ਆ ਕਿ ਤੁਸੀਂ ਇਹਨੂੰ ਧੋ ਵੀ ਨਹੀਂ ਸਕਦੇ ਇਹਦੇ ਦੇ ਵਿੱਚ ਕਹਿੰਦੇ ਸੁੱਕਾ ਦੁੱਧ ਪਾਇਆ ਹੋਇਆ ਜਿਹਦੇ ਚ ਖੰਡ ਪਾਈ ਹੋਈ ਸਾਰਾ ਕੁਝ ਪਾਇਆ ਜੇ ਧੋਵਾਂਗੇ ਤਾਂ ਨਿਕਲ ਜਾਊਗਾ ਤੇ ਜੇ ਅਸੀਂ ਇਹਨੂੰ ਬਿਨਾਂ ਧੋਤੇ ਬਣਾਉਣੀ ਆ ਤਾਂ ਇਹ ਫਿਰ ਇਹਦੇ ਚ ਕਿਰਕ ਆਉਂਦੀ ਆ ਤਾਂ ਇਸ ਕਰਕੇ ਅਸੀਂ ਉਹਨੂੰ ਆਪਦੀ ਨਿਗਰਾਨੀ ਹੇਠ ਬਣਾਉਂਦੇ ਸੀ ਵਧੀਆ ਬਣਾਉਂਦੇ ਸੀਗੇ ਪਰ ਦੂਜੀਆਂ ਸਟੇਟਾਂ ਦੇ ਵਿੱਚ ਜਿਹੜਾ ਹੈਗਾ ਉਹ ਅੰਗਣਵਾੜੀ ਵਰਕਰ ਨੂੰ ਪੈਸੇ ਦੇ ਦਿੰਦੇ ਆ ਪਰ ਪੰਜਾਬ ਦੀ ਸਰਕਾਰ ਨੇ ਚਲੋ ਸਾਨੂੰ ਕਦੇ ਵੀ ਪੈਸੇ ਨਹੀਂ ਦਿੱਤੇ ਸੀਗੇ ਅਸੀਂ ਬਣਾ ਰਹੇ ਸੀ ਪਰ ਇਹਨਾਂ ਨੇ ਕੀ ਕੀਤਾ ਸਾਡਾ ਬਣਾਉਣਾ ਵੀ ਖੋ ਲਿਆ ਤੇ ਜਿਹੜਾ ਆ ਸਾਰਾ ਸਾਨੂੰ ਇੱਕ ਇੱਕ ਤਰ੍ਹਾਂ ਨਾਲ ਕਹਿ ਦੋ ਵੀ ਇਹਦੀ ਕੁਆਲਿਟੀ ਇੰਨੀ ਘਟੀਆ ਹੈਗੀ ਹੈ ਜਿਹੜਾ ਚੱਕ ਕੇ ਸਾਨੂੰ ਫੜਾ ਰਹੇ ਹੈ ਤੇ ਨਾ ਇਹ ਬੱਚਿਆਂ ਦੀ ਸਿਹਤ ਲਈ ਠੀਕ ਹੈ ਨਾ ਇਹ ਮਾਵਾਂ ਦੀ ਸਿਹਤ ਲਈ ਠੀਕ ਹੈ ਤੇ ਸਰਕਾਰ ਜਿਹੜੀ ਹੈਗੀ ਹੈ ਇਹਦੇ ਤੇ ਕੋਈ ਐਕਸ਼ਨ ਨਹੀਂ ਕਰ ਰਹੀ ਤੇ ਅਫਸਰ ਜਿਹੜੇ ਹੈਗੇ ਆ ਇਹਦੇ ਵਿੱਚ ਮੈਂ ਕਹਿਣਾ ਚਾਹਣੀ ਆ ਕਿ ਸਰਕਾਰ ਦੇ ਨਾਲ ਨਾਲ ਅਫਸਰਾਂ ਦੀ ਵੀ ਮਿਲੀ ਭੁਗਤ ਹੈਗੀ ਆ ਵੀ ਆਂਗਣਵਾੜੀ ਵਰਕਰ ਨੂੰ ਬਦਲ ਸਰਕਾਰ ਨੇ ਇੱਕ ਵਾਰੀ ਕਿਹਾ ਸੀਗਾ ਸਾਡੇ ਕੋਲੇ ਨੋਟੀਫਿਕੇਸ਼ਨ ਵੀ ਹੈਗਾ ਉਹਦਾ ਕਿ ਹਰ ਪੈਸੇ ਆਉਂਦੇ ਆ ਹੁਣ ਵੀ ਆਉਂਦੇ ਆ ਉਹ ਵੀ 5000 ਰੁਪਿਆ ਇੱਕ ਆਂਗਣਵਾੜੀ ਸੈਂਟਰ ਵਾਸਤੇ ਹਰ ਸਾਲ ਵੀ ਉਹਨਾਂ ਨੇ ਕੰਟੀਜੈਂਸੀ ਫੰਡ ਹੁੰਦਾ ਵੀ ਬਰਤਨ ਲੈਣੇ ਹੁੰਦੇ ਆ ਕੋਈ ਨੇਲ ਕਟਰ ਲੈਣੇ ਆ ਘੜਾ ਲੈਣਾ ਝਾੜੂ ਲੈਣਾ ਸਾਰੇ ਸਮਾਨ ਵਾਸਤੇ 5000 ਉਹਨਾਂ ਨੇ ਕਿਹਾ ਵੀ ਆਂਗਣਵਾੜੀ ਵਰਕਰ ਨੂੰ ਸਿੱਧਾ ਦਿਓ ਤੁਸੀਂ ਆਪ ਦਾ ਸਮਾਨ ਆਪੇ ਲੈ ਲਿਆ ਕਰਨਗੇ ਪਰ ਅਫਸਰਾਂ ਨੇ ਸਾਨੂੰ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਕਰਿਆ ਸਾਨੂੰ ਉਹ ਪੈਸੇ ਲੈਣ ਨਹੀਂ ਦਿੱਤੇ ਆਪ ਹਲੇ ਤੱਕ ਵੀ ਇਹਨਾਂ ਦੀ ਇਨਕੁਆਰੀਆਂ ਚੱਲ ਰਹੀਆਂ ਹਨ ਹੁਣ ਤੁਸੀਂ ਦੇਖੋ 27000 ਅੰਗਣਵਾੜੀ ਆ ਉਹਨੂੰ 5000 ਨਾਲ ਗੁਣਾ ਕਰੋ ਕਿੱਡਾ ਵੱਡਾ ਬਜਟ ਬਣ ਜਾਂਦਾ ਵਾਟਰ ਕੂਲਰ ਖਰੀਦੇ ਉਹਦੇ 'ਚ ਬੇਈਮਾਨੀ ਕੀਤੀ ਇਹਨਾਂ ਨੇ ਵੇਟ ਮਸ਼ੀਨਾਂ ਖਰੀਦੀਆਂ ਉਹਦੇ 'ਚ ਬੇਈਮਾਨੀ ਕੀਤੀ ਕੋਈ ਵੀ ਅੰਗਣਵਾੜੀ ਨੂੰ ਸਮਾਨ ਖਰੀਦ ਕੇ ਦਿੰਦਿਆ ਘਟੀਆ ਕੁਆਲਿਟੀ ਦਾ ਦਿੰਦੇ ਆ ਉਹਦੇ 'ਚ ਕਮਿਸ਼ਨ ਖਾ ਜਾਂਦੇ ਆ ਪਰ ਅੰਗਣਵਾੜੀ ਵਰਕਰ ਨੂੰ ਪੈਸੇ ਨਹੀਂ ਇਹ ਦੇਣਾ ਚਾਹੁੰਦੇ ਵੀ ਕਿਉਂਕਿ ਉਹਨਾਂ ਅੰਗਣਵਾੜੀ ਵਰਕਰ ਹੈ ਜਿਉਂ 1000 ਰੁਪਏ ਦਾ ਸਮਾਨ ਖਰੀਦੂਗੀ ਵੱਧ ਤੋਂ ਵੱਧ ਉਹ 100 ਰੁਪਏ ਦਾ ਵੱਧ ਤੋਂ ਵੱਧ ਜੇ ਆਪਾਂ ਕਵਾਂਗੇ ਵੀ ਭਾਈ ਉਹਨੇ ਗਲਤ ਬਿੱਲ ਬਣਾ ਲਿਆ 100 ਦਾ ਬਣਾ ਲੂ ਇਹ ਤਾਂ ਇੱਕ ਹੁਣ ਤੁਸੀਂ ਇਹਨੂੰ 100 ਨੂੰ ਗੁਣਾ ਕਰਕੇ ਵੇਖ ਲਓ 1 ਕਰੋੜਾਂ ਛਾਪ ਲੈਂਦੇ ਆ ਸੋ ਇਸ ਤਰ੍ਹਾਂ ਕਰਕੇ ਵੀ ਹਰ ਥਾਂ ਤੇ ਜਿਹੜਾ ਹੈਗਾ ਬੇਈਮਾਨੀ ਦਾ ਬੋਲਬਾਲਾ ਹੈ ਬੇਈਮਾਨੀ ਢਡਲੇ ਨਾਲ ਹੋ ਰਹੀ ਹੈ ਰਿਸ਼ਵਤਖੋਰੀ ਕਮਿਸ਼ਨਖੋਰੀ ਸਾਰਾ ਕੁਝ ਢਡਲੇ ਨਾਲ ਕਰ ਰਿਹਾ ਤੇ ਪਰ ਹਾਲਤ ਇਹ ਹੈਗੀ ਆ ਵੀ ਦਿਖਾਉਣਾ ਇਹ ਚਾਹੁੰਦੇ ਵੀ ਅਸੀਂ ਬਹੁਤ ਇਮਾਨਦਾਰ ਇੱਕ ਇਹ ਸਾਰਾ ਪੈਸਾ ਜਿਹੜਾ ਕੇਂਦਰ ਤੋਂ ਆ ਰ ਹਾਂਜੀ ਹਾਂਜੀ ਕੇਂਦਰ ਤੋਂ ਸਵਾਲ ਚੁੱਕੇ ਨੇ ਕਿ ਤੁਹਾਡੇ ਪੈਸੇ ਦਾ ਖਰਾਬ ਹੀ ਹੋ ਰਿਹਾ ਹੈ ਕਿ ਇਸ ਤਰੀਕੇ ਦਾ ਸਾਰਾ ਮਟੀਰੀਅਲ ਆ ਰਿਹਾ ਹੈ ਤੇ ਤੁਸੀਂ ਭੇਜ ਰਹੇ ਹੋ ਫਿਰ ਬਾਅਦ ਚ ਉਹੀ ਪ੍ਰੋਬਲਮ ਹੁੰਦੀ ਹੈ ਕਿ ਕੇਂਦਰ ਸਰਕਾਰ ਦੀ ਸਕੀਮ ਹੁੰਦੀ ਹੈ ਤੇ ਆਮਾਦੀ ਪਾਰਟੀ ਸਰਕਾਰ ਜਿਹੜੀ ਹੈ ਉਹ ਆਪਣਾ ਨਾਂ ਲੈ ਜਾਂਦੀ ਹੈ ਪਰ ਜੋ ਚੀਜ਼ ਖਰਾਬ ਆ ਰਹੀ ਹੈ ਨਾ ਕੇਂਦਰ ਨੂੰ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ ਤੇ ਇਹ ਜਿਹੜਾ ਉਹ ਕੋਈ ਐਕਸ਼ਨ ਨਹੀਂ ਲੈ ਰਹੇ ਦੇਖੋ ਜੀ ਅਸੀਂ ਜਿਹੜਾ ਆਪਣੇ ਵੱਲੋਂ ਮੰਗ ਪੱਤਰ ਜਿਹੜੇ ਹੈਗੇ ਆ ਸੈਂਟਰ ਵੱਲ ਭੇਜੇ ਹੋਏ ਆ ਠੀਕ ਹੈ ਪਰ ਅਸੀਂ ਮੇਨ ਇਹੀ ਕਹਿ ਲੋ ਵੀ ਮੇਨ ਮੁੱਦਾ ਮੈਂ ਅੱਜ ਹੀ ਚੁੱਕ ਰਿਹਾ ਹਾਂ ਇਸ ਤੋਂ ਪਹਿਲਾਂ ਤਾਂ ਸਾਡਾ ਇਹ ਸੀਗਾ ਵੀ ਅਸੀਂ ਇਹਨਾਂ ਨੂੰ ਹੀ ਮੰਗ ਪੱਤਰ ਦੇ ਰਹੇ ਸੀ ਅਫਸਰਾਂ ਰਾਈ ਦੇ ਰਹੇ ਸੀ ਸਰਕਾਰ ਰਾਈ ਦੇ ਰਹੇ ਸੀ ਵੀ ਤੁਸੀਂ ਇਹਨੂੰ ਠੀਕ ਕਰੋ ਤੁਸੀਂ ਇਹਨੂੰ ਠੀਕ ਕਰੋ ਸਾਡੀ ਪਿਛਲੇ ਮੇਰੇ ਖਿਆਲ ਸੇ 4-5 ਮਹੀਨਿਆਂ ਦੀ ਗੱਲ ਆ ਮੇਰੇ ਕੋਲ ਰਿਕਾਰਡ ਹੋਊਗਾ ਸੀਐਮ ਸਾਹਿਬ ਦੇ ਜਿਹੜੇ ਚੀਫ ਸੈਕਟਰੀ ਹੈ ਵੀਕੇ ਸਿੰਘ ਉਹਨਾਂ ਨਾਲ ਸਾਡੀ ਮੀਟਿੰਗ ਸੀ ਤਾਂ ਉਹਨਾਂ ਨੇ ਸਾਡੇ ਅਫਸਰਾਂ ਨੂੰ ਡਾਂਟਿਆ ਵੀ ਉੱਥੇ ਉਹ ਕਹਿੰਦੇ ਵੀ ਅਸੀਂ ਜਦੋਂ ਉਹਨਾਂ ਨੂੰ ਦੱਸਿਆ ਵੀ ਸਾਨੂੰ ਇੰਨਾ ਘਟੀਆ ਮਟੀਰੀਅਲ ਮਿਲ ਰਿਹਾ ਹੈਗਾ ਉਹਨਾਂ ਨੇ ਕਿਹਾ ਕਿ ਕਹਿੰਦੇ ਵੇਰਕਾ ਦਾ ਪਲਾਂਟ ਤਾਂ ਮੇਰੇ ਹੱਥੀ ਲੱਗਿਆ ਸੀ ਪੰਜੀਰੀ ਦਾ ਤੁਸੀਂ ਬੰਦ ਕਾ ਤੋ ਕਰਤਾ ਇਹ ਕੀ ਕੰਮ ਤੇ ਦੇਖੋ ਅਕਸਰਾਂ ਨੇ ਤਾਂ ਕੀਤਾ ਨਹੀਂ ਕੀਤਾ ਤਾਂ ਸਰਕਾਰ ਨੇ ਸੋ ਇਸ ਕਰਕੇ ਜਿਹੜਾ ਇਹ ਹੈਗਾ ਵੀ ਅਸੀਂ ਜਿਹੜਾ ਇੱਥੇ ਹੀ ਹਲੇ ਤੱਕ ਠਾਰੇ ਸੀਗੇ ਤੇ ਅੱਜ ਮੈਂ মিডিਆ ਰਹੀ ਠਾਰ ਰਹੀ ਹਾਂ ਤੇ ਹੁਣ ਇਹ ਸੈਂਟਰ ਸਰਕਾਰ ਕੋਲ ਵੀ ਜਾਊਗਾ ਨਾ ਵੀ ਜਿਹੜਾ ਉਹਨਾਂ ਦੇ ਪੈਸੇ ਦਾ ਕਿੰਨਾ ਮਿਸਯੂਜ਼ ਹੋ ਰਿਹਾ ਹੈਗਾ ਕਿ ਜਿਹੜਾ ਇੱਕ ਹੀ ਇਹ ਵੀ ਇਹ ਹੈਗਾ ਕਿ ਇਹਦੇ ਚੋਂ ਪੈਸਾ ਖਾ ਨਹੀਂ ਸਕਦੇ ਉਹਨਾਂ ਨੂੰ ਬਿੱਲ ਵਿਖਾਉਣੇ ਪੈਂਦੇ ਆ ਸਾਰਾ ਕੁਝ ਕਰਨਾ ਪੈਂਦਾ ਨਹੀਂ ਤਾਂ ਇਹ ਹੁਣ ਜਿਵੇਂ ਸਾਡੀਆਂ ਤਨਖਾਹਾਂ ਦਾ ਹਾਲ ਕੀ ਹੈ ਕਦੇ ਇਹ ਸਾਨੂੰ 6 ਮਹੀਨੇ ਮਾਣ ਪੱਤਾ ਨਹੀਂ ਦਿੰਦੇ ਕਦੇ 8 ਮਹੀਨੇ ਨਹੀਂ ਦਿੰਦੇ ਕਿਸੇ ਨੂੰ 14 ਮਹੀਨੇ ਹੋ ਜਾਂਦੇ ਆ ਕਦੇ ਅੱਧੀ ਇੱਕ ਵਾਰੀ ਦਿੰਦੇ ਅੱਧੀ ਦੂਜੀ ਵਾਰੀ ਦਿੰਦੇ ਉਹ ਪੈਸੇ ਜਿਹੜੇ ਹੁੰਦੇ ਕਿਤੇ ਹੋਰ ਵਰਤ ਲੈਂਦੇ ਆ ਇਹ ਜਿਹੜੇ ਸੈਂਟਰ ਵੱਲੋਂ ਆਉਂਦੇ ਆ ਤੇ ਇਹਦੇ ਪੈਸੇ ਵੀ ਇਹ ਵਰਤ ਲੈਣ ਪਰ ਸੈਂਟਰ ਨੇ ਹੁਣ ਕੀ ਕੀਤਾ ਹੈਗਾ ਆਨਲਾਈਨ ਪੇਮੈਂਟ ਹੁੰਦੀ ਆ ਇਹਦੀ ਇਹਦੀ ਪੇਮੈਂਟ ਸਿੱਧੀ ਆਨਲਾਈਨ ਹੈ ਇਹਨਾਂ ਨੂੰ ਕੈਸ਼ ਨਹੀਂ ਦਿੰਦੇ ਹੈਗੇ ਤਾਂ ਹੁਣ ਇਹਨਾਂ ਨੇ ਇਹ ਕਿਹਾ ਵੀ ਜੇ ਇਹਨੂੰ ਖਾਈਏ ਕਿਵੇਂ ਇਹਦੇ ਚੋਂ ਫਿਰ ਐਦਾਂ ਆ ਟੰਗ ਕੱਢ ਲਿਆ ਖਾਂਦਾ